ਹੜ੍ਹ ਕਾਰਨ ਦਰਿਆ ਦੇ ਨਾਲ ਦੂਸਰੇ ਪਾਸੇ ਸੇਮ ਆ ਜਾਣ ਕਾਰਨ ਆਪਣੇ ਖੇਤਾਂ ਵਿੱਚ ਰਹਿੰਦੇ ਲੋਕਾਂ ਨੂੰ ਵੀ ਭਾਰੀ ਨੁਕਸਾਨ ਉਠਾਉਣਾ ਪੈ ਰਿਹਾ ਹੈ। ਇਸੇ ਤਰ੍ਹਾਂ ਦਰਿਆ ਦੇ ਦੂਸਰੇ ਪਾਸਿਓਂ ਸੇਮ ਰਾਹੀਂ ਆਏ ਹੜ੍ਹ ਦੇ ਪਾਣੀ ਕਾਰਨ ਫਾਜ਼ਿਲਕਾ ਦੇ ਸਰਹੱਦੀ ਪਿੰਡ ਦੋਨਾ ਨਾਨਕਾ ਨਿਵਾਸੀ ਇੱਕ ਗਰੀਬ ਕਿਸਾਨ ਦੀ ਫਸਲ ਅਤੇ ਖੇਤਾਂ ਵਿੱਚ ਖੜੇ ਮਕਾਨ ਕਾਫੀ ਨੁਕਸਾਨੇ ਗਏ। ਹੋਰ ਤਾਂ ਹੋਰ ਅਜੇ ਵੀ ਉਹਨਾਂ ਦੇ ਘਰਾਂ ਅੰਦਰ 3 ਤੋਂ 4 ਫੁੱਟ ਪਾਣੀ ਮੌਜੂਦ ਹੈ, ਜਿਸ ਕਾਰਨ ਉਹਨਾਂ ਨੂੰ ਟਿਊਬ ਰਾਹੀਂ ਆਪਣੇ ਘਰ ਤੋਂ ਬਾਹਰ ਆਉਣਾ ਜਾਣਾ ਪੈ ਰਿਹਾ ਹੈ। ਇਸ ਤੋਂ ਇਲਾਵਾ ਉਹਨਾਂ ਨੂੰ ਆਪਣੇ ਘਰ ਤੋਂ ਪਿੰਡ ਆਉਣ ਜਾਣ ਲਈ ਵੀ ਦਰਿਆ ਨੂੰ ਪਾਰ ਕਰਨ ਦੌਰਾਨ ਟਿਊਬ ਤੇ ਹੀ ਆਉਣਾ ਜਾਣਾ ਪੈ ਰਿਹਾ ਹੈ। ਇਸ ਦੌਰਾਨ ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਅਜੇ ਤੱਕ ਉਹਨਾਂ ਦੇ ਨੁਕਸਾਨ ਦਾ ਮੁਆਇਨਾ ਕਰਨ ਵੀ ਕੋਈ ਨਹੀਂ ਪਹੁੰਚਿਆ ਹੈ। ਉਹਨਾਂ ਨੇ ਸਰਕਾਰ ਤੋਂ ਉਹਨਾਂ ਦੇ ਹੋਏ ਨੁਕਸਾਨ ਦਾ ਜਲਦੀ ਤੋਂ ਜਲਦੀ ਮੁਆਵਜ਼ਾ ਦੇਣ ਦੀ ਮੰਗ ਕੀਤੀ ਹੈ।
ਇਹ ਢਾਣੀ ਵਜ਼ੀਰ ਸਿੰਘ ਤੇ ਪੁੱਤਰ ਦਲਾਵਰ ਸਿੰਘ ਤੇ ਪਿੰਡ ਦੋਨਾ ਨਾਨਕਾ ਮਾਜੇ। ਇਹ ਬੰਨ ਤੋਂ ਲਾਗੇ ਮੇਰੀ ਢਾਣੀ ਹੈ। ਇਸ ਪਾਸੇ ਰਸਤੇ ਚੜ੍ਹਦੇ ਸਾਰ ਕਿ ਬੰਨ ਦੇ ਕਿਹੜੀ ਜਾਂਦੀ ਸ਼ਹਿਰ ਨੂੰ ਸੜਕ ਫਾਜ਼ਿਲਕਾ ਜਾਂਦੀ ਹੈ, ਅੱਗੂ ਪ੍ਰਤਾਪ ਸਿੰਘ ਦੀ ਢਾਣੀ ਆ ਗਈ, ਉਸ ਤੋਂ ਪਿੱਛੇ ਬੰਨ ਦੇ ਮੁੱਢੇ ਢਾਣੀ ਮੇਰੀ ਹੈਗੀ ਹੈ ਤੇ ਬਹੁਤ ਡੁੱਬੀ ਪਈ ਹੈ। 5-5 ਫੁੱਟ ਇਹ ਪਾਣੀ ਖੜਾ ਹੈ। ਇਹ ਤੇ ਕੋਈ ਖਬਰ ਨਹੀਂ ਉਹ ਲੈਂਦਾ ਪਿਆ ਅਫਸਰ, ਕੋਈ ਕੁਝ ਨਹੀਂ ਕਰਦਾ ਪਿਆ। ਤੇ 2 ਮਹੀਨੇ ਹੋ ਗਏ ਨੇ ਮੇਰਾ ਸਮਾਨ ਪਿਆ ਆਰਮੀਆਂ ਦੇ ਵਿੱਚ ਬੰਕਰ ਤੇ ਖੱਡੇ ਵਿੱਚ ਤੇ ਉੱਤੇ ਸਮਾਨ ਪਿਆ, ਰਾਤ ਨੂੰ ਆਸੇ ਪਾਸੇ ਸੌਂ ਜਾਈਦਾ ਹੈ। 2 ਮਹੀਨੇ ਹੋ ਗਏ ਨੂੰ ਕੋਈ ਅਫਸਰ ਨਹੀਂ ਆਇਆ ਪੜਤਾਲ ਤੇ, ਕੋਈ ਕੁਝ ਨਹੀਂ ਆਇਆ। ਤੇ ਮਕਾਨ ਦੋ ਹੈਗੇ ਨੂੰ ਡੇਢ ਹੋਏ ਪਏ ਨੂੰ, 4-4 ਫੁੱਟ ਪਾਣੀ 5-5 ਖੜਾ ਵਿੱਚ। ਮਕਾਨ ਤਾਂ ਦਿਸਦੇ ਹੀ ਕੋਈ ਮਾੜੇ ਮਾੜੇ ਦਿਸਦੇ ਨੂੰ, 4-4 ਫੁੱਟ ਹੁਣ ਪਾਣੀ ਹੋ ਗਿਆ। ਅੱਗੇ ਤਾਂ 5-6 ਇੰਚ ਫੁੱਟ ਖੜਾ ਰਿਹਾ ਪਾਣੀ, ਹੁਣ 4-4 ਫੁੱਟ ਹੋ ਗਿਆ ਇਸ ਟਾਈਮ। ਅਜੇ ਵੀ ਪਾਣੀ 4-4 ਫੁੱਟ ਖੜਾ ਹੈ, ਅੱਗੇ 5-5 ਫੁੱਟ 6-6 ਖੜਾ ਰਿਹਾ ਹੈ।
ਠੀਕ ਹੈ।
ਤੇ ਇਹ ਮੇਰੀ ਢਾਣੀ ਜ਼ਿਆਦਾ ਡੁੱਬੀ ਹੈ ਤੇ ਦੂਜੀਆਂ ਚਾਰ ਢਾਣੀਆਂ ਪੰਜ ਆਸੇ ਪਾਸੇ ਹੈਗੀਆਂ ਸੇਮ ਨਾਲ, ਉਹ ਵੀ ਡੁੱਬੀਆਂ ਪਈਆਂ ਨੂੰ। ਇੱਕ ਕੇਰ ਸਿੰਘ ਦੀ, ਇੱਕ ਮੰਗਤ ਸਿੰਘ ਦੀ, ਇੱਕ ਸੰਦੋਖ ਸਿੰਘ ਦੀ ਢਾਣੀਆਂ, ਉਹ ਵੀ ਸੇਮ ਨਾਲ ਪਾਸੇ ਲੱਗੇ ਫਿਰਦੇ ਸਾਰੀਆਂ। ਸਭ ਤੋਂ ਢਾਣੀ ਮੇਰੀ ਜ਼ਿਆਦਾ ਡੁੱਬੀ ਹੈ। ਉਹਨਾਂ ਦੇ ਮਾੜੇ ਮਾੜੇ ਪਾਣੀ ਸਾਰਾ ਲਗਾ ਫਿਰ ਪਾਸੇ ਸੇਮ ਦਾ, ਮਾੜੇ ਮਾੜੇ ਡੇਰਾ ਆ ਗਏ ਦਲੇੜਾਂ।
ਮਕਾਨਾਂ ਨੂੰ ਪੈ ਗਈਆਂ।
ਮਕਾਨਾਂ ਨੂੰ ਪੈ ਗਈਆਂ ਨੂੰ ਤੇ ਕੋਈ ਅਫਸਰ ਨਹੀਂ ਆਇਆ, ਕੋਈ ਕੁਛ ਨਹੀਂ ਹੋਇਆ। ਚਾਰ ਪੰਜ ਢਾਣੀਆਂ ਨੂੰ, ਸਭ ਤੋਂ ਢਾਣੀ ਤੇ ਮੇਰੀ ਨੁਕਸਾਨ ਜ਼ਿਆਦਾ ਵਜ਼ੀਰ ਸਿੰਘ ਦੀ ਢਾਣੀ ਦੇ ਆ। ਪੱਕੇ ਮਕਾਨ ਦੋ ਕਮਰੇ ਭੇੜ ਹੋਏ ਮੈਨੂੰ। ਇਹਨੂੰ ਚਾਰ ਪੰਜ ਮਕਾਨ ਹੈਗੇ ਨੂੰ, ਚਾਰ ਪੰਜ ਮਕਾਨ ਉਹ ਪਿੰਡ ਦੋਨੇ ਅਣਕਦੇ ਵੀ ਮਾਜੇ। ਇਹਦੇ ਵਿੱਚ ਤਾਂ ਬਹੁਤ ਖੜਾ ਪਾਣੀ ਹੈ ਜੀ, 4 ਫੁੱਟ ਪਾਣੀ ਖੜਾ ਜੇ। ਨਹੀਂ, ਅੰਦਰ ਵੀ ਖੜਾ, ਬਾਹਰ ਵੀ ਖੜਾ ਹੈ। ਅਜੇ ਮੈਂ ਤਾਂ ਰਹਿਸ਼ੀ ਮੇਰੀ ਉੱਥੇ ਚੱਲਦੀ ਵੀ, ਕੋਈ ਥਾਂ ਨਹੀਂ ਮੇਰੀ, ਕੁਛ ਨਹੀਂ। ਬੈਂਕਰ ਵਿੱਚ ਗੁਜ਼ਾਰਾ ਕਰਦਾ ਪਿਆ, ਆਰਮੀ ਵਾਲੇ ਬੈਂਕਰ ਦੇ ਵਿੱਚ। ਫਸਲ ਤਾਂ ਕੁਛ ਨਹੀਂ ਬਚਿਆ, ਫਸਲ ਤਾਂ ਕੁਛ ਨਹੀਂ ਬਚਿਆ, ਸਾਰਾ ਨੁਕਸਾਨ ਹੋ ਗਿਆ। ਬੰਦ ਦੇ ਲਾਗੇ ਸੇਮ ਨਾਲ 4-5-5 ਕਿੱਲੇ ਹੀ ਹੋ ਗਈ ਹੈ ਬਸ ਲਾਮ, ਨੁਕਸਾਨ ਹੋ ਗਿਆ ਬਹੁਤ ਸੇਮ ਨਾਲ। ਬਾਕੀ ਹੋਰ ਘਰਾਂ ਦੇ ਹੋ ਗਈ ਹੈ 2 4-4 ਕਿੱਲੇ, 2-2 ਕਿੱਲੇ, 3-3 ਕਿੱਲੇ। ਮੇਰੇ 2 ਕਿੱਲੇ ਜ਼ਮੀਨ ਇੱਥੇ।
ਤੁਹਾਡੀ 2 ਕਿੱਲੇ ਨੁਕਸਾਨੀ ਗਈ?
ਹਾਂ, ਨੁਕਸਾਨ ਹੋ ਗਿਆ। ਬਾਕੀ ਏਰੀਆ ਹੋਏਦਾ ਅੱਧਾ 20 ਕਿੱਲੇ ਬਣ ਜਾਏ ਤਾਂ 15 ਕਿੱਲੇ। ਇਸੇ ਪਾਸੇ ਲਾਗੇ ਲਾਗੇ ਸਾਰੇ ਬੰਦ। ਸਾਨੂੰ ਮੁਆਵਜ਼ਾ ਦਿੱਤਾ ਜਾਵੇ ਕੋਈ ਕੋਠੇ ਦਾ। ਅਜੇ ਗੱਲ ਸਾਡੀ ਕੋਈ ਨਹੀਂ ਹੋਈ। ਸਰਪੰਚ ਕਿਹਾ ਵੀ ਕਰ ਲਵਾਂ ਤੇ ਕੋਈ ਗੱਲ ਕੀਤੀ ਅਸੀਂ ਉਹਨਾਂ ਕਰ ਲਵਾਂ ਤੇ ਕਰਾਂ ਤੇ ਗੌਰ ਹੀ ਨਹੀਂ ਕਰਦੇ ਪਏ ਜੇ। ਕੋਈ ਸਰਪੰਚ ਨਹੀਂ ਕੁਝ ਨਹੀਂ ਕਰਦਾ ਪਿਆ। ਮਕਾਨ ਬਣਾਏ ਪੱਕੇ ਬਣਾਏ ਜਾਣ, ਪੱਕੇ ਹੈਗੇ ਆ ਬਸ, ਜਿਹੜੀ ਸਰਕਾਰ ਮੈਨੂੰ ਸੈਂਟਾਂ ਦੀ ਉਹ ਦਿੱਤੀ ਜਾਵੇ। ਰਸਤਾ ਤਾਂ ਬੰਦ ਜਮਾ ਹੀ ਹੋ ਗਿਆ ਰਸਤਾ, ਜਿਹੜੇ ਸ਼ਹਿਰ ਨੂੰ Fazilka ਨੂੰ ਜਾਂਦਾ ਹੈ, ਪ੍ਰਤਾਪ ਸਿੰਘ ਢਾਣੀ ਜਿਹੜਾ ਰਸਤਾ ਜਾਂਦਾ ਹੈ ਬੰਦ ਤੋਂ ਲੈ ਤੇ ਉਹ ਤਾਂ ਬੰਦ ਹੋ ਰਿਹਾ ਸੇਮ ਨਾਲ। ਪਿੱਛੇ ਵਾਧੂ ਖੱਡੇ ਪੈ ਰਹੇ ਨੂੰ, ਕੋਈ ਸਾਧਨ ਨਹੀਂ, ਕੋਈ ਕੁਛ ਨਹੀਂ ਚੱਲ ਰਿਹਾ। ਬਹੁਤ ਕਾਫੀ ਬਹੁਤ ਦਿੱਕਤ ਆ ਰਹੀ ਹੈ। ਅਸੀਂ ਧਾਈਆਂ ਦੁਈਆਂ ਦੇ ਵਿੱਚੋਂ ਬਸ ਟੁਰ ਤੇ ਪੈਦਲ ਜਾਂਦੀ ਰਹੀ, ਸ਼ਹਿਰ 'ਚ ਜਾਣਾ ਹੋਵੇ ਤਾਂ ਤੇ ਪਿੱਛੇ ਮੈਂ ਹਟ ਜਾਈਦਾ, ਪੁਲ ਨੂੰ ਹੀ ਹਟ ਜਾਈਦਾ, ਕਿਹੜੀ ਆ ਕਾਵਾਂ ਵਾਲੀ ਪੁਲ, ਉਧਰ ਹਟ ਜਾਈਦਾ ਪਿੱਛੇ, ਕਦੇ ਜਾਣਾ ਕੰਮ ਹੋਵੇ ਤਾਂ। ਰਹਿਸ਼ ਇੱਥੇ ਦੋਨੇ ਕੀ ਉਹ ਬਾਹਰ ਢਾਣੀ ਤੇ ਹੀ ਹੈ। ਘੱਟ ਤੋਂ ਘੱਟ ਵੀ ਲੱਖ ਡੇਢ ਤਾਂ ਦਿੱਤਾ ਜਾਵੇ ਸਰ ਮਕਾਨ ਦਾ, ਉਹ ਮਕਾਨ ਫੇਰ ਹੋਇਆ ਮੈਨੂੰ।